ਤਾਂ ਪਟਿਆਲਾ SSP ਦੀ ਕਥਿਤ ਕਾਨਫਰੰਸ ਕਾਲ ਆਡੀਓ ਲੀਕ ਮਾਮਲੇ ਨੇ ਰਾਜਨੀਤੀ ਨੂੰ ਗਰਮਾ ਕੇ ਰੱਖ ਦਿੱਤਾ ਹੈ। ਤਾਂ ਹਾਈ ਕੋਰਟ ਦੀਆਂ ਤਿੱਖੀਆਂ ਟਿੱਪਣੀਆਂ ਤੇ ਸਿੱਧੀ ਨਿਗਰਾਨੀ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ CBI ਜਾਂਚ ਦੀ ਮੰਗ ਹੋਰ ਜ਼ੋਰ ਦੇ ਨਾਲ ਦੁਹਰਾਈ ਹੈ। ਤਾਂ ਅਕਾਲੀ ਦਲ ਦੇ ਲੀਗਲ ਸੈੱਲ ਮੁਖੀ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਹੋਰ ਕੀ ਕੁਝ ਪ੍ਰੈਸ ਕਾਨਫਰੰਸ ਦੌਰਾਨ ਗੱਲਾਂ ਕੀਤੀਆਂ ਗਈਆਂ ਨੇ, ਆਓ ਜਾਣਦੇ ਹਾਂ।
ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਅਧਿਕਾਰ ਖੇਤਰ 'ਚ ਨਹੀਂ। ਸੋ ਅੱਜ ਦੇ ਇਸ ਆਰਡਰ ਨੇ ਇਹ ਗੱਲ ਬਿਲਕੁਲ ਸਪਸ਼ਟ ਕਰ ਦਿੱਤੀ ਹੈ ਕਿ ਪੰਜਾਬ ਦੀ ਸਰਕਾਰ ਜਾਂ ਪੰਜਾਬ ਦੀ ਪੁਲਿਸ ਇਹਦੀ ਜਾਂਚ ਨਹੀਂ ਕਰ ਸਕਦੀ। ਇਹਦੀ ਜਾਂਚ ਉਹੀ ਏਜੰਸੀ ਕਰੂ ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਪ੍ਰਭਾਵ ਤੋਂ ਬਾਹਰ ਹੈ, ਜਿਹੜੀ ਏਜੰਸੀ ਪੰਜਾਬ ਸਰਕਾਰ ਦੇ ਜਾਂ ਪੰਜਾਬ ਪੁਲਿਸ ਦੇ ਕੰਟਰੋਲ ਦੇ ਵਿੱਚ ਨਹੀਂ। ਔਰ ਅੱਗੇ ਇਹ ਫਸਟ ਟਾਈਮ ਕੋਈ ਐਸਾ ਆਰਡਰ ਆਇਆ ਚੱਲਦੀ ਇਲੈਕਸ਼ਨ 'ਚ ਜਿੱਥੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਸਮਝਾਇਆ ਹੈ ਕਿ ਤੁਹਾਡੀ ਡਿਊਟੀ ਕੀ ਹੈ। ਕੋਰਟ ਨੂੰ ਲਿਖਣਾ ਪਿਆ ਇਹਦੇ 'ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਕਿ ਤੁਹਾਡੀ ਡਿਊਟੀ ਹੈ ਕਿ ਤੁਸੀਂ ਇੰਪਾਰਸ਼ੀਅਲ ਦੇਖੋ, ਤੁਹਾਡੀ ਡਿਊਟੀ ਹੈ ਕਿ ਤੁਸੀਂ ਕਿਸੇ ਪੋਲੀਟੀਕਲ ਪਾਰਟੀ ਨਾਲ ਅਲਾਈਨਡ ਨਾ ਦੇਖੋ, ਔਰ ਇਹ ਚੀਜ਼ ਮਹਿਸੂਸ ਹੋਣੀ ਚਾਹੀਦੀ ਹੈ, ਇਹ ਚੀਜ਼ ਤੁਸੀਂ ਵਿਸ਼ਵਾਸ ਦਿਵਾਉਣਾ ਹੈ। ਔਰ ਇਹਦੇ ਚ ਫਰਦਰ ਕੋਰਟ ਨੇ ਇਹ ਤੱਕ ਰਿਕਾਰਡ ਕੀਤਾ, ਜਿਹੜਾ ਅੱਜ ਆਰਡਰ ਆਇਆ ਹੈ, ਕਿ ਸਾਰੀ ਵੀਡੀਓ ਕੋਰਟ ਨੇ ਸੁਣੀ ਹੈ, ਇਹਦੇ ਕੰਟੈਂਟਸ ਕੋਰਟ ਨੇ ਦੇਖੇ ਨੇ, ਔਰ ਜੋ ਅਫਸਰ ਦੇ ਐਲੀਗੇਸ਼ਨ ਨੇ, ਕੋਰਟ ਨੇ ਆਪਣੇ ਪੈਰਾ ਨੰਬਰ 2 ਦੇ ਵਿੱਚ ਇਹ ਗੱਲ ਕਹੀ ਹੈ ਕਿ ਅਸੀਂ ਉਹ ਜਿਹੜੇ ਐਲੀਗੇਸ਼ਨ ਹੈ ਉਹਨਾਂ ਨੂੰ ਨਹੀਂ ਇਸ ਆਰਡਰ 'ਚ ਇਨਕੋਰਪੋਰੇਟ ਕਰਨਾ ਚਾਹੁੰਦੇ, ਕਿਤੇ ਜਾਂਚ ਨਾ ਪ੍ਰਭਾਵਿਤ ਹੋ ਜੇ। ਇਸ ਹੱਦ ਤੱਕ ਹਾਈ ਕੋਰਟ ਨੂੰ ਜਾਣਾ ਪਿਆ। ਔਰ ਅੱਗੇ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਮਿਸ਼ਨ ਦੇ ਉੱਤੇ ਇਹ ਟਿੱਪਣੀ ਕੀਤੀ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪਣੇ ਆਪ ਹੀ ਐਕਸ਼ਨ ਲਓ। ਮਤਲਬ ਜੇ ਚੀਫ ਜਸਟਿਸ ਸਾਹਿਬ ਦੇ ਬੈਂਚ ਨੂੰ, ਸਟੇਟ ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਪੈ ਰਿਹਾ ਹੈ ਕਿ ਅਸੀਂ ਐਕਸਪੈਕਟ ਕਰਦੇ ਸੀ ਕਿ ਤੁਸੀਂ ਇਹਦੇ ਤੇ ਆਪ ਹੀ ਐਕਸ਼ਨ ਲਓ, ਤਾਂ ਆਪਾਂ ਸੀਰੀਅਸਨੈਸ ਸਮਝ ਸਕਦੇ ਹਾਂ ਕਿ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਕਿਸ ਹੱਦ ਤੱਕ ਚਿੰਤਿਤ ਨੇ ਜੋ ਸਟੇਟ ਦੇ ਵਿੱਚ ਹੋ ਰਿਹਾ। ਔਰ ਉਸ ਤੋਂ ਅੱਗੇ ਉਹਨਾਂ ਨੇ ਪੁੱਛਿਆ ਕਿ ਹੁਣ ਤੱਕ ਇਹ 'ਚ ਇਨਸਟਰਕਸ਼ਨਸ ਕਿਉਂ ਨਹੀਂ ਦਿੱਤੀਆਂ ਗਈਆਂ। ਜਦੋਂ ਇਹ ਆਡੀਓ ਸਟੇਟ ਇਲੈਕਸ਼ਨ ਕਮਿਸ਼ਨ ਦੇ ਧਿਆਨ ਦੇ ਵਿੱਚ ਆ ਗਈ ਸੀ, ਸਟੇਟ ਇਲੈਕਸ਼ਨ ਕਮਿਸ਼ਨ ਨੇ ਤੇ ਕੀ ਕੀਤਾ? ਕੀ ਕੋਈ ਇਨਸਟਰਕਸ਼ਨ ਜਾਰੀ ਹੋਈ? ਕੀ ਕਿਸੇ ਪੁਲਿਸ ਨੂੰ, ਕਿਸੇ SHO ਨੂੰ ਕੋਈ ਐਸੀ ਇਨਸਟਰਕਸ਼ਨ ਜਾਰੀ ਹੋਈ ਕਿ ਜੋ ਕੁਝ ਇਹ ਤੁਹਾਨੂੰ ਸਰਕਾਰ ਡਿਕਟੇਟ ਦੇ ਰਹੀ ਹੈ, ਇਹਦੇ ਮੁਤਾਬਕ ਨਹੀਂ ਚੱਲਣਾ? ਸੋ ਐਸੀ ਕੋਈ ਇਨਸਟਰਕਸ਼ਨ ਉੱਥੇ ਕੋਰਟ ਦੇ ਵਿੱਚ ਸਟੇਟ ਇਲੈਕਸ਼ਨ ਕਮਿਸ਼ਨ ਪੇਸ਼ ਨਹੀਂ ਕਰ ਸਕੇ। ਸੋ ਇਹਦੇ ਚ ਵੀ ਇਨਕੋਰਪੋਰੇਟਡ ਹੈ। ਸੋ ਹੁਣ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਦੋ ਜਿਹੜੀਆਂ ਇਨਸਟਰਕਸ਼ਨਸ ਨੇ, ਉਹ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਬੜੀਆਂ ਕਲੀਅਰ ਕਰਤੀਆਂ ਨੇ, ਔਰ ਮੈਂ ਚਾਹੂੰਗਾ ਕਿ ਰਾਜਕਮਲ ਚੌਧਰੀ ਸਾਹਿਬ ਇਹ ਆਰਡਰ ਨੂੰ ਪੜ੍ਹਨ ਔਰ ਇਹਦੇ ਮੁਤਾਬਕ ਜੋ ਕੋਰਟ ਚਾਹੁੰਦੀ ਹੈ ਉਹ ਕਰਨ। ਪਹਿਲੀ ਇਨਸਟਰਕਸ਼ਨ ਜੋ ਟਿੱਪਣੀ ਕੀਤੀ ਗਈ ਹੈ ਕੋਰਟ ਵੱਲੋਂ ਕਿ ਇਹ ਜਿਹੜੀ ਵੀਡੀਓ ਦੀ ਜਾਂਚ ਹੈ, ਦੇਖੋ ਪਹਿਲਾਂ ਇੱਕ ਇਸ਼ੂ ਸੀ ਕਿ CFSL ਹੋਵੇ ਜੀ, ਇਹ ਲੈਬੋਰਟਰੀ ਨੂੰ ਪੰਜਾਬ ਤੋਂ ਬਾਹਰ ਭੇਜਤਾ ਜਾਵੇ, ਪਰ ਹੁਣ ਕੋਰਟ ਨੇ ਬੜਾ ਕਲੀਅਰ ਕਰਤਾ ਹੈ ਕਿ ਇਹਦੀ ਜਿਹੜੀ ਜਾਂਚ ਹੈ, ਉਹ ਕਿਸੇ ਐਸੀ ਏਜੰਸੀ ਤੋਂ ਕਰਾਈ ਜਾਏ ਜਿਹੜੀ ਪੰਜਾਬ ਸਰਕਾਰ ਦੇ ਦਾਇਰੇ ਤੋਂ ਬਾਹਰ ਹੋਵੇ, ਜਿਹਦੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਾ ਹੋਵੇ। ਸੋ ਹੁਣ ਜਿਹੜੀ ਇੱਕ ਪਰਮਾਰ ਸਾਹਿਬ ਦੀ SIT ਹੈ, ਜਿਹੜਾ ਇੱਕ ਪਰਚਾ ਦਰਜ ਕਰਕੇ DIG ਸਾਹਿਬ ਨੇ ਦੱਸਿਆ ਸੀ ਸਟੇਟ ਇਲੈਕਸ਼ਨ ਕਮਿਸ਼ਨ ਨੂੰ, ਇਹ ਜਾਂਚ ਦਾ ਹੁਣ ਕੋਈ ਮਾਇਨਾ ਨਹੀਂ ਰਹਿ ਜਾਂਦਾ ਜਿਹ ਚ ਪੱਤਰਕਾਰਾਂ ਨੂੰ ਸੱਦਿਆ। ਸੋ ਹੁਣ ਕੋਰਟ ਨੇ ਕਲੀਅਰ ਕਰਤਾ ਹੈ ਕਿ ਜਾਂਚ ਜਾਊਗੀ ਉਸ ਏਜੰਸੀ ਕੋਲੇ ਜਿਹੜੀ ਕਿ ਪੰਜਾਬ ਪੁਲਿਸ ਦੇ ਪ੍ਰਭਾਵ ਤੋਂ ਬਾਹਰ ਹੋਵੇ। ਸੋ ਪੰਜਾਬ ਪੁਲਿਸ, ਪਰਮਾਰ ਸਾਹਿਬ, DGP, ਇਹ ਤਾਂ ਸਾਰੇ ਹੀ ਹੁਣ ਉਹਦੇ ਪ੍ਰਭਾਵ ਦੇ ਅੰਦਰ ਹੈ ਪੰਜਾਬ ਸਰਕਾਰ ਦੇ। ਸੋ ਇਹ ਇਹਦੇ ਚ ਅੱਗੇ ਜਾਂਚ ਨਹੀਂ ਵੱਧ ਸਕਦੇ। ਦੂਜੀ ਜਿਹੜੀ ਗੱਲ ਇਸ ਆਰਡਰ ਦੇ ਵਿੱਚ ਕਹੀ ਗਈ ਹੈ, ਉਹ ਆਰਡਰ ਦੇ ਵਿੱਚ ਦੂਜੀ ਗੱਲ ਇਹ ਹੈ ਕਿ ਸਾਰੇ SHOs ਨੂੰ, ਜਿੰਨਾ ਸਟਾਫ ਇਲੈਕਸ਼ਨ ਡਿਊਟੀ 'ਚ ਇਨਵੋਲਵਡ ਹੈ, ਸਟੇਟ ਇਲੈਕਸ਼ਨ ਕਮਿਸ਼ਨ ਉਹਨਾਂ ਨੂੰ ਅੱਜ ਹੀ ਹਦਾਇਤਾਂ ਜਾਰੀ ਕਰਨਗੇ ਕਿ ਸਾਰੇ ਦਾ ਸਾਰਾ ਜਿਹੜਾ ਪੋਲ ਪ੍ਰੋਸੈਸ ਹੈ, ਉਹ ਇੰਪਾਰਸ਼ੀਅਲ ਹੋਵੇ। ਔਰ ਕੋਰਟ ਨੇ ਕਿਹਾ ਕਿ ਹਦਾਇਤਾਂ ਤੁਹਾਨੂੰ ਕਰ ਦੇਣੀਆਂ ਚਾਹੀਦੀਆਂ ਸੀ, ਕੋਰਟ ਨੂੰ ਕਹਿਣ ਦੀ ਲੋੜ ਨਹੀਂ। ਸੋ ਸਟੇਟ ਇਲੈਕਸ਼ਨ ਕਮਿਸ਼ਨ ਹੁਣ ਬਾਉਂਡ ਹੈ ਇਸ ਹਾਈ ਕੋਰਟ ਦੇ ਆਰਡਰ ਦੇ ਨਾਲ, ਉਹ ਜਿਹੜੀ ਨਿਰਪੱਖ ਜਾਂਚ ਕਿਸੇ ਐਸੀ ਏਜੰਸੀ ਤੋਂ ਕਰਾਉਣ ਦੇ ਲਈ ਜਿਹੜੀ ਪੰਜਾਬ ਤੋਂ ਬਾਹਰਲੀ ਹੋਵੇ, ਸਾਰੇ SHOਆਂ ਨੂੰ ਦਿਸ਼ਾ ਨਿਰਦੇਸ਼ ਦੇਣ ਦੇ ਲਈ ਕਿ ਜਿਹੜਾ ਚੋਣ ਪ੍ਰੋਸੈਸ ਹੈ, ਉਹ ਫ੍ਰੀ ਤੇ ਫੇਅਰ ਹੋਵੇ। ਸੋ ਇਹ ਜਿਹੜਾ ਆਰਡਰ ਹੈ, ਇਸ ਆਰਡਰ ਨੇ ਇੱਕ ਗੱਲ ਬੜੀ ਸਪਸ਼ਟ ਕਰਤੀ ਹੈ ਕਿ ਜੋ ਪੰਜਾਬ ਪੁਲਿਸ ਦਾ ਸਟੈਂਡ ਸੀ ਕਿ ਵੀਡੀਓ AI ਹੈ, ਉਹ ਖਤਮ ਹੋ ਗਿਆ। ਹਾਲੇ ਤਾਂ ਜਾਂਚ ਕਰਨੀ ਹੈ, ਹਾਲੇ ਤਾਂ ਸਟੇਟ ਤੋਂ ਬਾਹਰਲੀ ਏਜੰਸੀ ਜਾਂਚ ਕਰੂਗੀ। ਸੋ ਜਿਹੜਾ ਤੱਤ ਭੜੱਤੀ 'ਚ ਇੱਕ ਪਰਚਾ ਦਰਜ ਕੀਤਾ ਗਿਆ, ਜਿਹਦੇ 'ਚ ਪੱਤਰਕਾਰਾਂ ਨੂੰ, ਵਕੀਲ ਸਾਹਿਬਾਨਾਂ ਨੂੰ, ਹੋਰ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਸੱਦਿਆ ਜਾ ਰਿਹਾ ਹੈ, ਇਹ ਪਰਚੇ ਤੇ, DIG ਸਾਹਿਬ ਦੀ ਇਸ ਲੈਟਰ ਤੇ ਬਹੁਤ ਵੱਡੇ ਸਵਾਲੀਆ ਨਿਸ਼ਾਨ ਕੋਰਟ ਦੇ ਇਸ ਆਰਡਰ ਨੇ ਖੜੇ ਕਰ ਦਿੱਤੇ ਨੇ। ਸੋ ਹੁਣ ਮੈਂ ਆਸ ਕਰਦਾ, ਰਾਜਕਮਲ ਚੌਧਰੀ ਸਾਹਿਬ ਤੋਂ ਆਸ ਕਰਦਾ ਕਿ ਚੌਧਰੀ ਸਾਹਿਬ, ਜੋ ਹੋਇਆ ਚਲੋ ਮੰਨਿਆ, ਪਰ ਹੁਣ 11 ਤੋਂ ਲੈ ਕੇ, ਅੱਜ 11 ਤਰੀਕ ਹੈ, ਇਮੀਡੀਏਟਲੀ ਕੋਰਟ ਨੇ ਕਿਹਾ ਕਿ ਤੁਸੀਂ ਇਨਸਟਰਕਸ਼ਨ ਪਾਸ ਕਰਨੀਆਂ ਨੇ। ਸੋ ਇਮੀਡੀਏਟਲੀ ਪੰਜਾਬ ਦੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਓ, ਇਹ ਮਹਿਸੂਸ ਕਰਾਓ ਕਿ ਜਿਹੜੇ ਬਾਕੀ ਦੇ 4 ਦਿਨ ਰਹਿ ਗਏ, ਕਿਉਂਕਿ 14 ਨੂੰ ਵੋਟਾਂ ਨੇ, 17 ਨੂੰ ਰਿਜ਼ਲਟ ਹੈ, ਜਿਹੜੇ ਹੁਣ ਬਾਕੀ ਦੇ ਬਚੇ ਦਿਨ ਨੇ, ਉਹਦੇ ਚ ਪੰਜਾਬ ਦੇ ਵਿੱਚ ਘੱਟੋ ਘੱਟ ਜਿੰਨੇ ਕੁ ਉਮੀਦਵਾਰ ਫਰੇਹ ਚ ਰਹਿ ਗਏ, ਕਿਉਂਕਿ ਬਾਕੀ ਤਾਂ ਕਾਗਜ਼ ਰਿਜੈਕਟ ਕਰਾਤੇ, ਬਾਕੀ ਤਾਂ ਨੋਮੀਨੇਸ਼ਨ ਕੇਂਦਰਾਂ ਤੱਕ ਪਹੁੰਚਣ ਨਹੀਂ ਦਿੱਤੇ। ਚਲੋ ਉਹਦੇ ਲਈ ਅਸੀਂ ਇਲੈਕਸ਼ਨ ਪਟੀਸ਼ਨਾਂ ਪਾ ਲਾਂਗੇ, ਪਰ ਜਿੰਨੇ ਕੁ ਵੀ ਉਮੀਦਵਾਰ ਬਚੇ ਨੇ, ਘੱਟੋ ਘੱਟ ਸਟੇਟ ਇਲੈਕਸ਼ਨ ਕਮਿਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਤੇ ਇੱਕ ਫ੍ਰੀ ਤੇ ਫੇਅਰ ਇਲੈਕਸ਼ਨ ਪ੍ਰੋਸੈਸ ਕਰਾਵੇ। ਔਰ ਦੂਸਰੀ ਗੱਲ ਮੈਂ ਫੇਰ ਰਿਪੀਟ ਕਰ ਦਿੰਨਾ ਕਿ ਜਾਂਚ ਜਾਂਚ ਵਾਂਗੂ ਹੋਵੇ। ਕਿਉਂ ਨਹੀਂ ਹਲੇ ਤੱਕ ਇਹ ਜਿਹੜੇ ਪੰਜਾਬ ਪੁਲਿਸ ਦੇ ਅਫਸਰ ਨੇ, ਜਿਹੜੇ ਪੰਜਾਬ ਪੁਲਿਸ ਦੇ ਜਿਨ੍ਹਾਂ ਦੇ ਉੱਤੇ ਐਲੀਗੇਸ਼ਨ ਹੈ, ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਗਏ? ਕਿਉਂ ਨਹੀਂ ਉਹਨਾਂ ਦੇ ਵੌਇਸ ਸੈਂਪਲ ਹੋਈ? ਕਿਉਂ ਨਹੀਂ ਉਹਨਾਂ ਦੀ ਕਾਲ ਡਿਟੇਲ ਰਿਕਾਰਡਸ ਲਈਆਂ? ਸੋ ਇਹ ਸਾਰਾ ਕੁਝ ਜਿਹੜਾ ਹੁਣ ਹੈਗਾ, ਇਹ ਹੁਣ ਜਾਂਚ ਦੇ ਦਾਇਰੇ 'ਚ ਆਵੇ ਤੇ ਇੰਡੀਪੈਂਡੈਂਟ ਏਜੰਸੀ ਨੂੰ ਨੋਟੀਫਿਕੇਸ਼ਨ ਜਾਰੀ ਕਰਕੇ ਇਹ ਫਟਾ ਤੋਂ ਪਹਿਲਾਂ ਤੋਂ ਵੀ ਪਹਿਲਾਂ ਇਹ ਜਾਂਚ ਭੇਜੀ ਜਾਵੇ, ਕਿਉਂਕਿ ਹੁਣ ਇਹ ਗੱਲ ਚੋਣ ਕਮਿਸ਼ਨ ਦੇ ਉੱਤੇ ਹੈ। ਇਹ ਸਟੇਟ ਇਲੈਕਸ਼ਨ ਕਮਿਸ਼ਨ ਨੇ ਡਾਇਰੈਕਸ਼ਨ ਜਾਰੀ ਕਰਨੀ ਹੈ। ਉਹ ਡਾਇਰੈਕਸ਼ਨ ਜਾਣੀ ਹੈ ਹੋਮ ਸੈਕਟਰੀ ਨੂੰ ਔਰ ਹੋਮ ਸੈਕਟਰੀ ਨੇ ਇਹ ਜਿਹੜੀ ਜਾਂਚ ਹੈ, ਇਹ ਹੁਣ ਸਟੇਟ ਤੋਂ ਬਾਹਰ ਭੇਜਣੀ ਹੈ। ਸੋ ਇਹੀ ਜਿਹੜਾ ਹਾਈ ਕੋਰਟ ਦਾ ਆਰਡਰ ਹੈ, ਇਹਦਾ ਬੇਸਿਕ ਜੇ ਤੁਸੀਂ ਬਾਟਮ ਲਾਈਨ ਲਓਗੇ ਤਾਂ ਇਹੀ ਹੈ। ਤਾਂ ਅੱਜ ਇੱਕ ਗੱਲ ਸਪਸ਼ਟ ਹੋ ਗਈ ਹੈ ਕਿ ਜੋ ਕੁਝ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ, ਜਿਸ ਤਰੀਕੇ ਦੀ ਧੱਕੇਸ਼ਾਹੀ ਅਸੀਂ ਅਲੈਜ ਕੀਤੀ, ਉਹਨੂੰ ਕੋਰਟ ਨੇ, ਚੀਫ ਜਸਟਿਸ ਸਾਹਿਬ ਦੇ ਆਰਡਰ ਨੇ ਉਹਦੇ ਤੇ ਮੋਹਰ ਲਾਈ।
Kaler Sahib, do you believe Raj Kamal Chaudhary?
ਦੇਖੋ, ਮੈਂ
Do you have confidence?
ਦੇਖੋ, ਜਿਸ ਤਰੀਕੇ ਦਾ ਐਕਟ ਐਂਡ ਕੰਡਕਟ ਰਾਜਕਮਲ ਚੌਧਰੀ ਸਾਹਿਬ ਦਾ ਰਿਹਾ, ਉੱਥੇ ਵਿਸ਼ਵਾਸ ਕਰਨਾ ਔਖਾ। ਪਰ ਮੈਂ ਅੱਜ ਵੀ ਇਹ ਸਮਝਦਾ ਕਿ ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੇ ਹੀ ਕਮੈਂਟ ਕਰਤਾ, ਅਗਰ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਇਹ ਲਿਖਣਾ ਪੈ ਗਿਆ ਹੈ, ਤਾਂ ਮੈਂ ਇੱਕ ਵਾਰੀ ਜ਼ਰੂਰ ਪੜ੍ਹ ਕੇ ਸੁਣਾਉਣਾ ਤੁਹਾਨੂੰ ਕਿ ਜੋ ਕੋਰਟ ਲਿਖ ਰਹੀ ਹੈ, ਇਹ ਮੈਨੂੰ ਨਹੀਂ ਕਿਹਾ ਕੋਰਟ ਨੇ, ਇਹ ਰਾਜਕਮਲ ਚੌਧਰੀ ਸਾਹਿਬ ਨੂੰ ਕਿਹਾ। ਸੋ ਉਹਨਾਂ ਦੀ ਕ੍ਰੈਡੀਬਿਲਟੀ ਤੇ ਕੀ ਲਿਖਿਆ ਜਾ ਰਿਹਾ ਹੈ? However, this court would like to view the entire situation from a different angle. The State Election Commission is entrusted with the conduct of panchayat elections under Section 243K of the Constitution and thus is expected to be non-aligned while discharging its duties, including that conducting and supervising and concluding the panchayat election process. In this process, conduct of the commission ought not to give an impression that it is favoring any person or political party. It is expected of the State Election Commission to conduct itself without partiality. The actions of the commission ought not only be actually impartial to all, but also appear to be impartial. ਇਹ ਤੋਂ ਸਖਤ ਟਿੱਪਣੀ ਮੈਨੂੰ ਨਹੀਂ ਲੱਗਦਾ ਕੋਰਟ ਕਰ ਸਕਦੇ। ਔਰ ਦੂਸਰੀ ਜਿਹੜੀ 3.2 ਹੈ, ਜਿਹੜੀ ਸਭ ਤੋਂ ਮੇਨ ਹੈ ਇਸ ਕੇਸ ਦੀ, ਉਹ ਹੈ ਕਿ in view of the above, it would have been appreciated that on the receipt of a complaint from any quarter, the commission ought to have rise to the occasion and nipped even an apprehension of favorism or nepotism in the bud. As such, it would have been better if the commission would have handed over the verification of the material presented by the complainant in shape of audio video recording to a neutral agency not under the control and supervision of the state of Punjab.